ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਨਕ ਰੋ ਪ੍ਰਤਿਪਾਰ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹੱਥ ਦੇ ਮੁਹੀਂ ਬਚਾਓ ਸੁਖੀ ਬਸੈ ਮੋ ਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੂਰਛਾ ਨੇ ਕਰਦਾ ਕ੍ਰਿਆ ਸਭ ਬੈਰਨ ਕੋ ਆਦ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰਗ ਨੈ ਧਿਆਉ ਜੋ ਪਰ ਚਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀ ਹੈ ਆਪ ਹਾਤੈ ਮੁਝੇ ਪ੍ਰੀਅ ਮਰਨ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾਛ ਸ੍ਰੀ ਅਸਤੋਜੂ ਕਰੇ ਔਰ ਰੱਛਾ ਰਾਖ ਲਿਓ ਮੈਂ ਰਖਨ ਹਾਰੇ ਸਾਇਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਕੋਰੇ ਚਤੁਰ ਦਸ ਕੰਤਾ ਕਾਲ ਪਾਈ ਬ੍ਰਹਮਾ ਬਪਤਰਾ ਕਾਲ ਪਾਈ ਸਭਜੂ ਅਪਤਰਾ ਕਾਲ ਪਾਈ ਕਰ ਵਿਸ਼ਨ ਪ੍ਰਕਾਸ਼ ਸ਼ਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਵ ਲੋਕ ਸਵਾਰਾ ਨਮਸ਼ਕਾਰ ਹੈ ਤਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਥਨ ਉਪਜਾਇਓ ਆਦੰਤੇ ਕੈਵ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸਕਲੇ ਪ੍ਰਜਾਣ ਨੇ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋਪਲ ਮੋ ਬਧ ਕੀਓ کٹ کٹ کے انتر کی جانت پلے برے کی پیر پشانت تے کونچر ستھولا سپر کرپا درشت کر فولا سنتن دکھ پائے تی دکھ پائے کی پیر پشانے کٹ کٹ کے پٹ پٹ کی جان جب درکھ کرا کرتارا پرجا تھرت تب دہ پارا ਜਬੇ ਆਕਰਖ ਕਰਤ ਹੋਂ ਕਬ ਹੋਂ ਤੋ ਮੈਂ ਮਿਲਤ ਦੇਹ ਤਰ ਸਭ ਹੋਂ ਜੇਤੇ ਬਦਨ ਸ੍ਰਿਸ਼ਟ ਸੋਤਾਰੇ ਆਪੇ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਿਤ ਮੇਰਾ ਅਲਮ ਜਾਨ ਤਬੀਦ ਪੀਦੇ ਅਰੇ ਅਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਨੀਲਨਾਦ ਸੰਭ ਤਾਕ ਮੂੜ ਉਚਾਰਦੇ ਪੀਤਾ ਜਕੋ ਪੀਵਨ ਪਾਉਤ ਬੀਤਾ ਤਾ ਕੋ ਕਰਪਾ ਹਨ ਨੁ ਮਨਤ ਮਹਾ ਮੂੜ ਕਛ ਪੀਤਨ ਜਨਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨ ਪਿਵ ਆਪ ਆਪਨੀ ਬੁੱਧ ਹੈ 제ਤੀ ਬਰਨਤ ਭਿੰਨ ਭਿੰਨ ਤੂੰਹੇ ਤੇਤੀ ਤੁਮਰਾ ਲਖਾ ਨਾ ਜਾਈ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਅਰੰਕ ਭਿਉ ਰਾਵ ਕੀ ਭੂਪੰਦਚ ਜੀਰਜ ਸੀਤਜ ਕੀਨੀ ਉਤਪੁਜੇ ਖਾਨ ਬਹੁਰ ਰਚ ਦੀਨੀ ਕਹਉ ਫੂਲ ਰਾਜਾ ਹੈ ਬਠਾ ਕਹਉ ਸਿਮਟ ਪਿਓ ਸੰਕਰ ਇਕਠਾ ਸਗਰੀ ਸ੍ਰਿਸ਼ਟ ਦੇਖਾਈ ਚੰਪਵ ਯਾਦ ਜੁਗਾਦ ਸਰੂਪ ਸਯੰ ਪਵਯ ਅਵਰਚਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਘਰੋ ਦੁਸ਼ਟ ਜੀਤੇ ਉਠਵਤ ਉਤ ਪਤਾ ਸ਼ਕਲ ਮਲੇਛ ਕਰੂ ਰਣ ਕਤਾ ਜੈ ਅਸ ਤੂਜ ਤਵ ਸ਼ਰਣੀ ਪਾਰੇ ਤਿਨ ਕੇ ਦੁਸ਼ਟ ਦੁਖਤ ਹੈਵ ਮਰੇ ਪੁਰਖ ਜਮਨ ਪਗ ਪਰਿ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਰ ਲ ਕੋ ਇਕ ਬਾਰ ਧਿਆਈ ਹੈ ਤਾਂ ਕੇ ਕਾਲ ਨਿਕਟ ਨਹੀਂ ਹੈ ਰੱਛਾ ਹੋਈ ਤਹੀਂ ਸਭ ਕਲ ਦੁਸ਼ਟ ਰੇਸ਼ਟ ਟਰੇ ਤਤ ਕਲ ਕੀਰਪਾਦਰਿ ਸਿਟ ਤਨ ਜਾਇ ਨਿਹਰ ਹੋ ਤਾ ਕੀ ਤਾਪ ਤਨ ਕਮੋ ਹਰ ਹੋ ਰਿਤ ਸਿੱਧ ਕਰ ਮੋ ਸਭ ਹੋਈ ਦੁਸ਼ਟ ਛਾਛਾ ਸਕੈ ਨ ਕੋਈ ਇਕ ਬਾਰ ਜਨ ਤੁਮੈ ਸੰਭਾਰਾ ਕਾਲ ਫਾਸਤੇ ਤਹੀਂ ਉਬਾਰ ਜਨਰ ਨਾਮ ਤੇਹਾਰੋ ਕਾ ਹਾ ਦਾਰਤ ਦੁਸ਼ਟ ਦੁਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤਿਹਾਰੀ ਆਪ ਹਾਥ ਦੇ ਲਿਹੋ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਹੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭ ਰਾਤਾ ਕਿਲ ਬਖ ਸ਼ਕਲ ਦੇਹ ਕੋ ਹਰਤਾ दुष्ट दोखय न कोछे करता श्री इस तुद जब भेद अन्न पूरण करा ग्रंथ तत्कल्ला कर मन बाछत फल पावे सोई दुख नति सब आपत कोई अडल सुनै गुंग जोय हे सुरस न पावै सुनै मूड़ चित लए चतुरता आवै ਦੁਖ ਦਰਦ ਹੈ ਪੋ ਨਿਕਟ ਨਾ ਤਨ ਨਰਕੇ ਰਹੈ ਹੋ ਜੋ ਆ ਕੀ ਇਕ ਬਾਰ ਚੋਪਈ ਕੋ ਕਹੈ ਚੋਪਈ ਸੰਬਤ 17 ਸੈਸ ਪਣੀ ਜੈ ਅਰਧ ਸੈਸ ਫੁਨ ਤੀਨ ਕਹੀਜੈ ਭਾਦਰ ਸੁਦੀਸ਼ਟ ਮੀਰ ਵਿਵਾਰਾ ਤੀਰ ਸਤਰ ਦਰਵ ਗ੍ਰੰਥ ਸੁਧਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤੀ ਕ ਨ ਮੰਨਿਓ ਸਿਮਰਤ ਸ਼ਾਸਤਰ ਬੀਦ ਸਬੈ ਬਹੁ ਭੀਦ ਕਹਿ ਹਮੀ ਕ ਨ ਜਾਨਿਓ ਸ੍ਰੀ ਇਸ ਪਾਨ ਕਿਰਪਾ ਤੁਮਰੀ ਕਰ ਮੈਂ ਨ ਕਿਹੋ ਸਭ ਤੁਹੀ ਬਖਾਨਿਓ ਦੁਹਿਰਾ سگل دوار کو شاڈ کے گےو تہار باہیں گہیں لاج گوبنداس تہار سکل دوار کو شاڈ کے گہو تہار باہیں گہیں کی لاج گوبنداس تہار ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਵੀ ਸਵੇਰੇ ਸ਼ਾਮ 40 ਦਿਨ ਰੋਜ਼ ਇਸ ਪਾਠ ਨੂੰ ਸੁਨੇਗਾ ਉਹਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨਗੇ ਸਾਰੇ ਕਾਰਜ ਰਾਸ ਕਰਨਗੇ ਦੁੱਖਾਂ ਦਾ ਨਾਸ਼ ਕਰਨਗੇ ਕਾਰੋਬਾਰਾਂ ਚ ਵਾਧਾ ਬੱਚਿਆਂ ਨੂੰ ਵਿਦੇਸ਼ ਯਾਤਰਾ ਚ ਲਾਭ ਤਨ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ